ਕਿਤੇ ਮੈਨੂੰ ਚੇਤਾ ਆਉਂਦਾ ਨਾ ਉਸ ਮਸਲੇ ਦਾ, ਉਸ ਦਿਨਾਂ ਦਾ, ਉਦੋਂ ਮੈਨੂੰ ਘੁੱਟ ਕੇ ਜੇ ਐਂ ਗਲ ਨੂੰ ਲਾ ਕੇ ਸ਼ਾਬਾਸ਼ ਦੇਣਾ ਹੈ ਵੀ ਤੂੰ ਜਿਉਂਦਾ ਰਹਿ ਯਾਰ, ਜੇ ਤੇਰੀ ਥਾਂ ਤੇ ਕੋਈ ਹੋਰ ਹੁੰਦਾ ਤੇ ਸ਼ਾਇਦ ਮੈਂ ਜੇ ਅੰਦਰੋਂ ਬਾਹਰ ਨਾ ਆਉਂਦਾ, ਚਾਹੇ ਮੈਂ ਸੱਚਾ ਸੀ ਚਾਹੇ ਝੂਠਾ ਸੀ।
ਹੂੰ ਹੂੰ ਹੂੰ
ਇਹਦੇ ਜਨੂਨ ਨੇ ਡਿਸਮਿਸ ਕਰਾਇਆ ਪਰਚਾ।
ਤੇ ਅਣਖੀਲਾ ਸਾਹਿਬ ਤੇ ਇੱਕ ਭਾਰਾ ਸਮਾਂ ਆਇਆ ਜਦੋਂ ਇਹ ਕਿਤੇ ਸੀ, ਉਦੋਂ ਤੁਸੀਂ ਬਹੁਤ ਸਾਰੀਆਂ ਕਲਾਕਾਰਾਂ ਕੋਲ ਹੀ ਮਦਦ ਲੈਣ ਲਈ ਗਏ, ਪਰ ਤੁਹਾਡੇ ਨਾਲ ਨਹੀਂ ਕੋਈ ਖੜਿਆ।
ਹਾਂ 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 ਹਾਂ, ਕਿਆ ਬਾਤ
ਇਹ ਗੱਲ ਸੱਚੀ ਹੈ?
ਬਟ ਜਦੋਂ ਸਾਡੇ ਤੇ ਇਹ ਪ੍ਰੋਬਲਮ ਆਈ, ਕਿਸੇ ਨੇ ਵੀ ਇਹਦੇ ਤੇ ਬਿਲਕੁਲ ਗੱਲ ਨਹੀਂ।
ਹਰ
ਤੇ ਅਣਖੀਲਾ ਸਾਹਿਬ ਤੇ ਇੱਕ ਭਾਰਾ ਸਮਾਂ ਆਇਆ ਜਦੋਂ ਇਹ ਕਿਤੇ ਸੀ, ਉਦੋਂ ਤੁਸੀਂ ਬਹੁਤ ਸਾਰੀਆਂ ਕਲਾਕਾਰਾਂ ਕੋਲ ਹੀ ਮਦਦ ਲੈਣ ਲਈ ਗਏ, ਪਰ ਤੁਹਾਡੇ ਨਾਲ ਨਹੀਂ ਕੋਈ ਖੜਿਆ।
ਹਾਂ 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 ਹਾਂ, ਕਿਆ ਬਾਤ
ਇਹ ਗੱਲ ਸੱਚੀ ਹੈ?
ਸੱਚ, ਬਿਲਕੁਲ ਬਿਲ ਔਰ ਉਹਨਾਂ ਕਲਾਕਾਰਾਂ ਨੂੰ ਮੈਂ ਕਿਹਾ ਜਿਨ੍ਹਾਂ ਦੀ ਅਸੀਂ ਹੈਲਪ ਕੀਤੀ।
ਕਿਆ ਬਾਤ ਕਿਆ ਬਾਤ।
ਹੂੰ, ਠੀਕ ਹੈ।
ਚਲੋ ਹੁਣ ਆਪਾਂ ਨਾਂ ਕਾਹਤੋਂ ਲੈਣਾ, ਬਹੁਤ ਪਿਆਰ ਹੈ ਉਹਨਾਂ ਨਾਲ।
ਹੂੰ, ਵੀ ਤੁਹਾਨੂੰ WhatsApp ਗਰੁੱਪਾਂ ਤੱਕ ਦੇ ਵਿੱਚ ਵੀ ਨਹੀਂ ਸੇਵ ਕਰਦੇ ਸੀ ਕੋਈ, ਮੈਨੂੰ ਇੰਨਾ ਕੁ ਵੀ ਇਹ ਵੀ ਗੱਲਾਂ ਕਹਿੰਦੇ ਹੋਈਆਂ ਇਹ।
ਹਾਂ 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 ਹਾਂ,
ਨਹੀਂ ਨਹੀਂ, ਉਹ ਮੈਂ ਕੀਤਾ ਸੀਗਾ, ਮੈਂ ਨਾਮ ਨਹੀਂ ਲਵਾਂਗੀ।
ਠੀਕ ਆ ਵੀ।
ਬਹੁਤ ਸਾਰੀਆਂ ਸਿੰਗਰ, ਸਾਰੀਆਂ ਸਿੰਗਰ ਕੁੜੀਆਂ ਹੀ ਸੀ, ਹਨਾ, ਸਾਰੀਆਂ ਭੈਣਾਂ ਸੀ ਆਪਣੀਆਂ ਵੀ।
ਹੂੰ
ਅਸੀਂ ਰੋਜ਼ਾਨਾ ਹੀ ਦੋ ਦੋ ਤਿੰਨ ਤਿੰਨ ਘੰਟੇ ਇੱਕ ਦੂਜੇ ਨਾਲ ਅਟੈਚ ਕਰਨ, ਮਤਲਬ ਕਿ ਚੈਟਿੰਗ ਕਰਨੀ ਕਿ ਆਹ ਪਾਰਟੀ ਆ, ਉੱਥੇ ਆਪਾਂ ਇੱਦਾਂ ਬਣ ਕੇ ਜਾਣਾ, ਇਹ ਉਹ।
ਹੂੰ ਹੂੰ
ਬਟ ਜਦੋਂ ਸਾਡੇ ਤੇ ਇਹ ਪ੍ਰੋਬਲਮ ਆਈ, ਕਿਸੇ ਨੇ ਵੀ ਇਹਦੇ ਤੇ ਬਿਲਕੁਲ ਗੱਲ ਨਹੀਂ ਕੀਤੀ, ਕਿਸੇ ਨੇ ਨਹੀਂ ਕਿਹਾ ਵੀ ਮਨਜਿੰਦਰ ਤੇ ਅੱਜ ਪ੍ਰੋਬਲਮ ਹੈ,
ਹਰ ਯਾਨੀ ਕਿ ਜ਼ਿਕਰ ਵੀ ਨਹੀਂ ਕੀਤਾ।
ਹੂੰ ਹੂੰ
ਮੁਸੀਬਤ ਹੈ, ਹਨਾ। ਤੇ ਫਿਰ ਮੈਂ ਕਿਹਾ ਵੀ ਸੌਰੀ, ਮੈਨੂੰ ਨਹੀਂ ਸੀ ਪਤਾ ਵੀ ਇਹ ਗਰੁੱਪ ਸਿਰਫ ਖੁਸ਼ੀਆਂ ਲਈ ਹੈ, ਵੀ ਸਾਡੀ ਲਾਈਫ 'ਚ ਜੋ ਹੋ ਰਿਹਾ ਉਹ ਵੀ ਤਾਂ ਹੋਣਾ ਚਾਹੀਦਾ।
ਹੂੰ
ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਵੀ ਅਣਖੀਲਾ ਸਾਹਿਬ ਪ੍ਰੋਬਲਮ 'ਚ ਨੇ, ਤੇ ਚਲੋ ਕੋਈ ਨਾ, ਫਿਰ ਮੈਂ ਰਿਮੂਵ ਕਰਤਾ ਸੀ।
ਹੂੰ ਹੂੰ ਅੱਛਾ, ਤੁਸੀਂ ਉਦੋਂ ਉਦੋਂ ਵਾਲਾ ਦੌਰ ਮੇਰੇ ਨਾਲ ਕਦੇ ਕਦੇ ਮੈਂ ਯਾਦ ਕਰਦਾ ਹੁੰਦਾ ਜਦੋਂ ਛੋਟਾ ਹੁੰਦਾ ਥੋੜਾ, ਜਦੋਂ ਪਹਿਲਾਂ ਜਦੋਂ ਅਣਖੀਲਾ ਸਾਹਿਬ ਦੀ ਅਸੀਂ ਇੰਟਰਵਿਊ ਸੁਣਨੀ ਤਾਂ ਬੜਾ ਅਸੀਂ ਇਹ ਸੋਚਣਾ, ਸਾਡੇ ਬਾਪੂ ਹੁਣਾਂ ਨੇ ਵੀ ਇਹ ਦੱਸਣਾ ਵੀ ਇਹ ਯਾਰ ਕਿੰਨਾ ਤੁਹਾਡਾ ਸੰਘਰਸ਼ ਆ, ਤੁਸੀਂ ਗੱਡੀ ਆਪ ਕਹਿੰਦੇ ਚਲਾ ਕੇ ਤੇ ਸਾਰਾ ਤੁਸੀਂ ਮੇਰੇ ਖਿਆਲ ਨਾਲ ਉਦੋਂ ਉਹ ਸਾਰਾ ਦੌਰ ਦੇਖਿਆ ਤੇ ਉਹ ਬਹੁਤ ਔਖਾ ਬਾਈ।
ਜੀ।
ਅੱਜ ਕਦੇ ਤੁਸੀਂ ਮਤਲਬ ਇਕੱਲੇ ਵੀ ਭਾਵੁਕ ਹੋ ਜਾਂਦੇ ਹੋ? ਇਹ ਮੇਰਾ ਇੱਕ ਤੁਹਾਨੂੰ ਪਰਸਨਲੀ ਸਵਾਲ ਹੈ।
ਮੈਂ ਜਦੋਂ ਵੀ ਕਿਤੇ ਮੈਨੂੰ ਚੇਤਾ ਆਉਂਦਾ ਨਾ
ਮੈਂ ਹੋ ਜਾਂਦੀ ਹਾਂ।
ਹੂੰ
ਉਸ ਮਸਲੇ ਦਾ, ਉਸ ਦਿਨਾਂ ਦਾ, ਉਦੋਂ ਮੈਨੂੰ ਘੁੱਟ ਕੇ ਜੇ ਐਂ ਗਲ ਨੂੰ ਲਾ ਕੇ ਸ਼ਾਬਾਸ਼ ਦੇਣਾ ਹੈ ਵੀ ਤੂੰ ਜਿਉਂਦਾ ਰਹਿ ਯਾਰ, ਜੇ ਤੇਰੀ ਥਾਂ ਤੇ ਕੋਈ ਹੋਰ ਹੁੰਦਾ ਤੇ ਸ਼ਾਇਦ ਮੈਂ ਜੇ ਅੰਦਰੋਂ ਬਾਹਰ ਨਾ ਆਉਂਦਾ, ਚਾਹੇ ਮੈਂ ਸੱਚਾ ਸੀ ਚਾਹੇ ਝੂਠਾ ਸੀ।
ਹੂੰ ਹੂੰ ਹੂੰ
ਵੀ ਇਹਦੀ ਹਿੰਮਤ ਨੇ, ਇਹਦੇ ਜਨੂਨ ਨੇ ਵੀ ਡਿਸਮਿਸ ਕਰਾਇਆ ਪਰਚਾ।
ਹੂੰ
ਉਹ ਲੱਭਿਆ ਵੀ ਅਸੀਂ ਉਸ ਦਿਨ ਕਿੱਥੇ ਸੀ ਜਦੋਂ ਇਹ ਘਟਨਾ ਵਾਪਰੀ, ਜਿਹੜੇ ਜਿਹੜਾ ਸਾਡੇ ਤੇ ਕੱਟਤਾ ਜੀ, ਆਹ ਕੁਛ ਇਹਨਾਂ ਨੇ ਕੀਤਾ ਹੈ, ਉਸ ਦਿਨ ਅਸੀਂ ਕਿੱਥੇ ਸੀ।
ਹੂੰ ਹੂੰ ਬਿਲਕੁਲ।
ਸਾਰਾ ਭਾਲ ਕੇ ਚਾਲੀ ਬੰਦੇ ਨਾਲ ਲਿਆਈ, ਆ ਕੇ ਜੱਜ ਸਾਹਿਬ ਦੇ, ਐਸਐਸਪੀ ਸਾਹਿਬ ਦੇ ਸਾਹਮਣੇ ਹੋਏ, ਸਾਰਾ ਉਹਨਾਂ ਰਿਕਾਰਡ ਵਿਖਾਇਆ ਵੀ ਇਹ ਇਹ ਪੂਰੀ ਟੀਮ ਸਾਰੀ ਰਾਤ ਤੇ ਸਾਰਾ ਦਿਨ ਸਾਡੇ ਕੋਲ ਰਹੇ ਨੇ, ਤੂੰ ਉਸ ਟਾਈਮ ਤੇ ਇਹਨਾਂ ਤੇ ਪਰਚਾ ਕੱਟੀ ਬੈਠੇ ਹੋ, ਇਹ ਤੁਹਾਨੂੰ ਦੇਣੀ ਹੋਊਗੀ ਗੱਲ।
ਹੂੰ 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 ਠੀਕ ਹੈ। ਹੂੰ ਠੀਕ ਹੈ। ਇਹ ਤੁਹਾਨੂੰ ਵੈਸੇ ਵੀ ਮੋਟੀਵੇਟ ਕਰਦੇ ਰਹਿੰਦੇ ਨੇ ਵੀ ਆਹ ਘੱਟ ਬੋਲਿਆ ਕਰੋ, ਵੱਧ ਬੋਲਿਆ ਕਰੋ ਵੀ?
ਉਹ ਇਹੀ ਕਰਦੇ ਸਭ ਕੁਝ, ਸਹੀ ਗੱਲ।
ਅੱਛਾ, ਮੈਂ ਦੇਖਦਾ ਨਾ ਤੁਹਾਨੂੰ ਜਿਵੇਂ ਇੱਕ ਨਹੀਂ ਹੁੰਦਾਗਾ ਵੀ ਤੋਤੇ ਦੀ ਜਾਨ ਬੰਦੇ ਦੀ ਜਾਨ ਤੋਤੇ, ਐ ਜੇ ਕੁਝ ਗੱਲ।
ਐ ਐ ਐ ਮੇਰੀ ਜਾਨ ਇੱਧਰ ਹੀ ਹੈ।
ਅੱਛਾ।
ਅੱਛਾ, ਜੇ ਰੇਟ ਰੂਟ ਘੱਟ ਕਰਾਉਣਾ ਹੁੰਦਾ ਇਹਨਾਂ ਨੂੰ ਕਹਿੰਦੇ ਆ।
ਤੇ ਬਾਕੀ ਕਿਉਂ ਕਿਉਂ ਰੌਲਾ ਹੈ, ਮੈਂ ਦੱਸਦਾ ਵੀ ਆਪਣਾ ਸਮਾਂ ਥੋੜਾ ਜਿਹਾ ਜ਼ਿਆਦਾ ਦੇਸੀ ਵੀ ਗੁਜ਼ਾਰਿਆ, ਹੁਣ ਵੀ ਦੇਸੀ ਆਪਾਂ ਤਾਂ।
ਹੂੰ ਹਾਂ ਬਿਲਕੁਲ।
ਅੱਜ ਕੱਲ੍ਹ ਦਾ ਯੁੱਗ ਥੋੜਾ ਜਿਹਾ ਚੇਂਜ ਹੈ, ਫਿਰ ਇਹਨਾਂ ਨੂੰ ਵੱਧ ਗਿਆਨ ਹੈ, ਬੱਚਿਆਂ ਨੂੰ ਵੀ ਤੇ ਇਹਨਾਂ ਨੂੰ ਵੀ, ਪਰ ਮੈਂ ਤੇ ਇਹਨਾਂ ਤੋਂ ਹੀ ਪੁੱਛ ਲੈਣਾ ਵੀ ਆਹ ਚੀਜ਼ ਇੱਥੇ ਕਰਦੀ ਕਿ ਨਹੀਂ।
ਹੂੰ ਠੀਕ ਹੈ।
ਨਹੀਂ, ਐ ਨਾ ਕਹੋ,
ਨਹੀਂ
ਅ, ਨਹੀਂ ਨਹੀਂ।
ਤੁਹਾਨੂੰ ਗਿਆਨ ਬਹੁਤ ਜ਼ਿਆਦਾ।
ਨਹੀਂ ਨਹੀਂ, ਜਿਉਂਦੇ ਰਹੋ।
ਇਹ ਮਤਲਬ ਕਿ ਥੋੜਾ ਜਿਹਾ ਹੁੰਦਾ ਵਾ ਬਸ ਵੀ ਪੁੱਛਦੇ ਆ ਹਰ ਇੱਕ
ਹੂੰ।
ਇਹ ਨਵੇਂ ਮਾਹੌਲ ਨਾਲ ਕਿਵੇਂ ਚੱਲਣਾ,
ਚੀਜ਼ ਨੂੰ।
ਠੀਕ ਹੈ। ਇਹ ਤੁਸੀਂ ਇਹਦਾ ਮਤਲਬ ਅਪਡੇਟ ਵਾਲੇ ਆ ਇਹ ਫੋਨ ਫਾਨ ਤੁਹਾਨੂੰ ਇਹ ਇਹਨਾਂ ਨੇ ਲੈ ਕੇ?
ਬਹੁਤ ਐ ਐ ਐ ਹੀ ਰੱਖੇ ਸਾਰਾ ਕੁਝ, ਸਾਰਾ ਕੁਝ।
ਹਾਂਜੀ ਹਾਂਜੀ, ਨਹੀਂ ਗਿਫਟ ਕੀਤਾ।
ਮੈਂ ਤਾਂ ਬਸ ਗਿਫਟ ਕੀਤਾ ਹੁਣੇ, ਯਾਨੀ ਕਿ ਵਧੀਆ ਗੱਲ ਆ।
ਅੱਛਾ।
ਨਹੀਂ, ਏਦਾਂ ਦਾ ਕੁਛ ਨਹੀਂ, ਸਭ ਕੁਛ ਪਤਾ ਵਾ।
ਨਹੀਂ ਚਲੋ ਹਾਂਜੀ।
ਮੈਂ ਵੱਡਾ ਹੈ, ਬੱਚੇ ਮੇਰੇ ਦੋਨੇ ਤੇ ਇਹ ਇਹ ਆੜੀ ਆੜੀ ਆ, ਜਾਣੀ ਉਹ ਉਹ ਵੀ ਐ ਨਹੀਂ ਆ ਵੀ ਬੇਬੇ ਆ ਗਈ ਮਾਰੂਗੀ ਨਾ, ਉਹ ਚੁੱਕੀ ਫਿਰਦੇ ਇਹਨੂੰ ਚਲਾ ਕੇ ਮੈਨੂੰ ਫੈਸਲਾ ਸੁਣਾ ਆ
ਅੱਛਾ। ਠੀਕ ਹੈ। ਅੱਛਾ, ਅ- ਅੰਦਰ ਸਲਾਹ ਕਰਕੇ ਤੁਹਾਨੂੰ ਕੱਲਾ ਫੈਸਲਾ ਸੁਣਾਉਂਦੇ ਆ ਵੀ ਪਾਪਾ ਆਹ ਕਰਤਾ ਸੀ।
ਹਾਂਜੀ।
ਕਰਨਾ ਬਸ, ਇਹ ਤਿੰਨਾਂ ਦੀ ਚੱਲਦੀ ਹੈ।
ਠੀਕ ਹੈ।